ਸ਼੍ਰੀ ਅਨੰਦਪੁਰ ਸਾਹਿਬ ਦੇ 359ਵੇਂ ਸਥਾਪਨਾ ਦਿਵਸ ਮੌਕੇ ਜਿੱਥੇ ਗੁਰੂ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਧਾਰਮਿਕ ਪ੍ਰੋਗਰਾਮ ਕਰਵਾਏ ਜਾ ਰਹੇ ਨੇ, ਉੱਥੇ ਹੀ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਤੇ doctor Preeti Yadav IAS, deputy commissioner Rupnagar ਵੱਲੋਂ ਅਤੇ ਸਮੂਹ ਵਿਭਾਗਾਂ ਦੇ ਸਹਿਯੋਗ ਸਦਕਾ ਪੰਜ ਪਿਆਰਾ ਪਾਰਕ ਵਿਖੇ ਫਲਦਾਰ ਅਤੇ ਛਾਂਦਾਰ ਬੂਟੇ ਲਗਾਏ ਜਾ ਰਹੇ ਹਨ। ਇਸ ਮੌਕੇ ਤੇ doctor Preeti Yadav IAS, deputy commissioner Rupnagar ਵੱਲੋਂ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਇਸ ਵਾਰ ਵੱਧ ਤੋਂ ਵੱਧ ਬੂਟੇ ਲਗਾਏ ਜਾਣ ਤਾਂ ਕਿ ਧਰਤੀ ਦਾ ਦਿਨ ਪ੍ਰਤੀ ਦਿਨ ਵੱਧ ਰਹੇ ਤਾਪਮਾਨ ਨੂੰ ਰੋਕਿਆ ਜਾ ਸਕੇ ਅਤੇ ਪੰਜਾਬ ਨੂੰ ਹਰਿਆ ਭਰਿਆ ਅਤੇ ਰੰਗਲਾ ਪੰਜਾਬ ਬਣਾਇਆ ਜਾ ਸਕੇ। ਇਸ ਮੌਕੇ ਅਲੱਗ-ਅਲੱਗ ਵਿਭਾਗਾਂ ਦੇ ਅਫਸਰ ਸਾਹਿਬਾਨ ਨੇ ਵੀ ਆ ਕੇ ਆਪਣਾ ਸਹਿਯੋਗ ਦਿੱਤਾ ਅਤੇ ਕਿਹਾ ਕਿ ਇਸ ਵਾਰ ਵੱਧ ਤੋਂ ਵੱਧ ਹੈ ਜਿਹੜੇ ਉਹ ਰੂਪਨਗਰ ਜ਼ਿਲ੍ਹੇ ਵਿੱਚ ਬੂਟੇ ਲਗਾਏ ਜਾਣਗੇ। ਇਸ ਤੋਂ ਇਲਾਵਾ ਧਾਰਮਿਕ ਸ਼ਖਸੀਅਤਾਂ ਵੱਲੋਂ ਵੀ ਲੋਕਾਂ ਨੂੰ ਇਹ ਅਪੀਲ ਕੀਤੀ ਗਈ ਹੈ ਕਿ ਵੱਧ ਤੋਂ ਵੱਧ ਬੂਟੇ ਲਗਾਏ ਜਾਣ ਅਤੇ ਪਰਿਆਵਰਨ ਨੂੰ ਹਰਿਆ ਭਰਿਆ ਬਣਾਇਆ ਜਾ ਸਕੇ।
ਜੇਕਰ ਆਪਾਂ ਇਹਦੀ ਹਿਸਟਰੀ ਦੇਖੀਏ ਤਾਂ ਇਹ ਬਹੁਤ ਹਰਾ ਭਰਾ ਰੀਜਨ, ਹੁਣ ਵੀ ਆਪਾਂ ਦੇਖਦੇ ਹਾਂ ਕਿ ਬਹੁਤ ਸੋਹਣਾ ਔਰ ਮਤਲਬ ਨੈਚੁਰਲੀ ਰਿਸੋਰਸਫੁਲ ਰੀਜਨ ਹੈਗਾ। ਤਾਂ ਆਪਣੇ ਮੈਨੂੰ ਲੱਗਦਾ ਹੈਗਾ ਕਿ ਮੋਰਲ ਓਨਸ ਹੈਗਾ ਆਪਣੇ ਉੱਤੇ ਬਹੁਤ ਹਾਈ ਕਿ ਇਹਨੂੰ ਵਧਾਉਣ ਵਾਸਤੇ ਵੀ ਤੇ ਗ੍ਰੀਨਰੀ ਨੂੰ ਸਾਂਭ ਸੰਭਾਲ ਕਰਨ ਵਾਸਤੇ। ਤੇ ਬੂਟਾ ਲਗਾਉਣ ਦਾ ਇੱਕ ਸਿੰਬੋਲਿਕ ਪਰਪਸ ਇਹ ਹੁੰਦਾ ਹੈਗਾ ਕਿ ਲੋਕਾਂ ਨੂੰ ਮੋਟੀਵੇਟ ਕਰਨ ਵਾਸਤੇ, ਕਿਉਂਕਿ ਨੈਚੁਰਲ ਰਿਸੋਰਸਸ ਸਭ ਵਾਸਤੇ ਹੁੰਦੇ ਹੈਗੇ, ਤਾਂ ਸਭ ਅੱਗੇ ਆਈਏ। ਜਿਹੜੇ ਐਗਜ਼ਿਸਟਿੰਗ ਹੈਗੇ ਉਹਨਾਂ ਦੀ ਸਾਂਭ ਸੰਭਾਲ ਕਰਨਾ ਵੀ ਆਪਣਾ ਮੇਨ ਪਰਪਸ ਹੋਣਾ ਚਾਹੀਦਾ ਹੈ ਤੇ ਆਪਾਂ ਨਵੇਂ ਲਾ ਕੇ ਆਪਣੀ ਨੇਚਰ ਨੂੰ ਹੋਰ ਸੁੰਦਰ ਤੇ ਸਾਫ਼ ਸੁਥਰਾ ਐਨਵਾਇਰਮੈਂਟ ਬਣਾਈਏ। ਇਹਦੇ ਬਾਰੇ ਦੇਖੋ, ਆਪਾਂ ਖੁਦ ਹੀ ਦੇਖ ਰਹੇ ਹਾਂ ਕਿ ਜਿਹੜੀ ਹੀਟ ਵੇਵ ਹੈਗੀ ਉਹਦਾ ਕੀ ਅਸਰ ਹੈਗਾ। ਤਾਂ ਹੁਣ ਨੀਡ ਵੀ ਬਹੁਤ ਹੈਗੀ ਤੇ ਆਪਣੇ ਫਿਊਚਰ ਵਾਸਤੇ, ਆਪਣੀ ਜਨਰੇਸ਼ਨ ਵਾਸਤੇ, ਬੱਚਿਆਂ ਵਾਸਤੇ ਆਪਾਂ ਜਿੰਨਾ ਕੁ ਵੀ ਆਪਣਾ ਐਨਵਾਇਰਮੈਂਟ ਹੈਗਾ ਉਹਨੂੰ ਪ੍ਰੀਜ਼ਰਵ ਕਰੀਏ ਤੇ ਵੱਧ ਤੋਂ ਵੱਧ ਪਾਰਟਿਸਿਪੇਟ ਕਰੀਏ, ਕਿਉਂਕਿ ਇਹ ਸਭ ਵਾਸਤੇ ਹੈਗਾ। ਇਹ ਨਹੀਂ ਹੈਗਾ ਕਿ ਜੀ ਇੱਕ ਪੇੜ ਲਾਉਣ ਤੋਂ, ਇੱਕ ਰੁੱਖ ਲਾਉਣ ਤੋਂ ਕੀ ਹੋਊਗਾ। ਮੈਨੂੰ ਲੱਗਦਾ ਜੇ ਇੱਕ ਇੱਕ ਕਰਕੇ ਵੀ ਆਪਾਂ ਕਰੀਏ ਤਾਂ ਬਹੁਤ ਕੁਝ ਹੋ ਜਾਂਦਾ ਹੈ।
ਠੀਕ ਹੈ ਮੈਮ, thank you.
ਤਪਸ਼ ਜਿਹੜੀ ਹੈ, ਗਰਮੀ ਬਹੁਤ ਵੱਧ ਚੁੱਕੀ ਹੈ ਤੇ ਇਹਦਾ ਇੱਕੋ ਇੱਕ ਕਾਰਨ ਹੈ ਕਿ ਅਸੀਂ ਜਿਹੜਾ ਰੁੱਖ ਜਿਹੜੇ ਆ ਉਹ ਕੱਟੀ ਜਾ ਰਹੇ ਆ, ਵੱਢੀ ਜਾ ਰਹੇ ਆ, ਪਰ ਰੁੱਖ ਲਗਾ ਨਹੀਂ ਰਹੇ। ਰੁੱਖ ਜਿਸ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਦੀ ਪਵਿੱਤਰ ਬਾਣੀ ਦੇ ਵਚਨ ਹਨ, "ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।" ਇਹ ਰੁੱਖ ਜਿਹੜੇ ਨੇ ਇਹ ਲਗਾਉਣੇ ਅਤੀ ਜ਼ਰੂਰੀ ਨੇ, ਕਿਉਂਕਿ ਇਹਨਾਂ ਤੋਂ ਹੀ ਸੰਸਾਰ ਵਿੱਚ ਵਸਦੇ ਜੀਵਾਂ ਵਾਸਤੇ ਆਕਸੀਜਨ ਜਿਹੜੀ ਉਹ ਪ੍ਰਾਪਤ ਹੁੰਦੀ ਹੈ ਤੇ ਆਕਸੀਜਨ ਤੋਂ ਬਗੈਰ ਸੰਸਾਰ ਬਿਲਕੁਲ ਨਹੀਂ ਚੱਲ ਸਕਦਾ। ਅੱਜ ਇਹ ਤਪਸ਼ ਇੰਨੀ ਵੱਧ ਚੁੱਕੀ ਹੈ ਕਿ ਲਗਭਗ 50 ਡਿਗਰੀ ਦੇ ਕਰੀਬ ਜਿਹੜਾ ਤਾਪਮਾਨ ਹੈ ਉਹ ਪੰਜਾਬ ਦੇ ਵਿੱਚ ਆ ਚੁੱਕਾ ਹੈ ਔਰ ਰੁੱਖ ਜਿਹੜੇ ਨੇ ਅਸੀਂ ਕੱਟੀ ਜਾ ਰਹੇ ਹਾਂ, ਵੱਢੀ ਜਾ ਰਹੇ ਹਾਂ, ਰੁੱਖ ਲਗਾਉਣ ਵੱਲ ਕਿਸੇ ਦਾ ਧਿਆਨ ਨਹੀਂ ਹੈ। ਔਰ ਸਮੁੱਚੀ ਸੰਗਤ ਨੂੰ ਇਹ ਬੇਨਤੀ ਹੈ ਕਿ ਵੱਧ ਤੋਂ ਵੱਧ ਰੁੱਖ ਲਾਓ, ਤਾਂ ਜੋ ਇਹ ਜਿਹੜੀ ਤਪਸ਼ ਵੱਧ ਰਹੀ ਹੈ, ਅੱਜ ਅਸੀਂ ਦੁਬਈ ਦੇ ਵਿੱਚ ਵੇਖੀਏ, ਉਹਨਾਂ ਦਾ ਤਾਪਮਾਨ ਜਿਹੜਾ ਸੀ ਉਹ 50 ਡਿਗਰੀ ਤੋਂ ਉੱਤੇ ਹੁੰਦਾ ਸੀ, ਪਰ ਉਹਨਾਂ ਨੇ ਰੁੱਖ ਲਗਾ ਕਰਕੇ ਉਹ ਜਿਹੜਾ ਤਾਪਮਾਨ ਹੈ ਅੱਜ ਤਕਰੀਬਨ 35-30 ਡਿਗਰੀ ਦੇ ਕੋਲ ਲੈ ਆਂਦਾ ਹੈ। ਔਰ ਸਾਨੂੰ ਵੀ ਜਿਹੜਾ ਹੈ ਰੁੱਖ ਜਿੱਥੇ ਅਸੀਂ ਵੱਢ ਰਹੇ ਹਾਂ, ਸਾਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਆ, ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਤਪਸ਼ ਹੈ, ਗਰਮੀ ਹੈ, ਇਹਦੇ ਤੋਂ ਬਚ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਸ਼੍ਰੀ ਅਨੰਦਪੁਰ ਸਾਹਿਬ ਫਾਊਂਡੇਸ਼ਨ ਡੇ ਦੇ ਉੱਤੇ ਮਾਨਯੋਗ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ IAS ਜੀ ਵੱਲੋਂ ਪੰਜ ਪਿਆਰਾ ਪਾਰਕ ਦੇ ਵਿੱਚ ਏਸ਼ੀਆ ਗਲਾਕਾ ਪੌਦਾ ਲਗਾਇਆ ਗਿਆ ਹੈ। ਇਹ ਪਾਰਕ ਜਿਹੜਾ ਟੂਰਿਜ਼ਮ ਵਿਭਾਗ ਵੱਲੋਂ ਮੇਨਟੇਨ ਕੀਤਾ ਜਾ ਰਿਹਾ ਹੈ। ਇਹਦੇ ਵਿੱਚ ਉਹਨਾਂ ਦੇ ਰਿਕੁਆਇਰਮੈਂਟ ਦੇ ਅਨੁਸਾਰ ਹੀ ਇੱਥੇ ਉਹਨਾਂ ਦੀ ਸਹਿਮਤੀ ਦੇ ਨਾਲ ਹੀ ਇਹ ਬੂਟੇ ਲਗਾਏ ਗਏ ਹਨ। ਇਹ ਇੱਕ ਫੁੱਲਦਾਰ ਪੌਦਾ, ਔਰਨਾਮੈਂਟਲ ਪਲਾਂਟ ਹੈ, ਜਿਹੜਾ ਕਿ ਇਸ ਦੇ ਬਹੁਤ ਹੀ ਸੁੰਦਰ ਪੀਲੇ ਰੰਗ ਦੇ ਫੁੱਲ ਔਰ ਬਹੁਤ ਸੁੰਦਰ ਇਹਦੀ ਛਾਇਆ ਹੁੰਦੀ ਹੈ ਤੇ ਇਹ ਜਿਹੜਾ ਕਿ ਇਸ ਪਾਰਕ ਦੀ ਬਿਊਟੀਫਿਕੇਸ਼ਨ ਦੇ ਲਈ ਇਹ ਬਹੁਤ ਹੀ ਵਧੀਆ ਸਾਬਤ ਹੋਵੇਗਾ। ਇਸੇ ਤਰ੍ਹਾਂ ਇਹ ਜੋ ਹੁਣ ਸਾਡਾ ਮੌਸਮ ਆ ਰਿਹਾ, ਜੁਲਾਈ ਦੇ ਮਹੀਨੇ 'ਚ ਰੇਨੀ ਸੀਜ਼ਨ ਆ ਰਿਹਾ ਹੈ, ਇਸ ਦੇ ਵਿੱਚ ਅਸੀਂ ਪੂਰਾ ਇੱਕ ਪਲਾਨ ਬਣਾਇਆ ਹੈ ਪਲਾਂਟੇਸ਼ਨ ਦਾ। ਜੁਲਾਈ ਦੇ ਵਿੱਚ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਜ਼ਿਲ੍ਹੇ ਨੂੰ ਹਰਿਆ ਭਰਿਆ ਬਣਾਉਣ ਦੇ ਲਈ ਪੂਰਾ ਇੱਕ ਪ੍ਰੋਗਰਾਮ।